ਲਓ ਜੀ, ਸਵੇਰ ਦਾ ਟਾਈਮ ਹੈ, ਨੌਂ ਵਜੇ ਨੇ, ਮੀਂਹ ਆ ਗਿਆ ਬਹੁਤ ਜ਼ੋਰ। ਬੱਦਲ, ਕਾਲੀਆਂ ਘਟਾਂ ਚੜ੍ਹੀਆਂ ਪਈਆਂ ਨੇ। ਇਹ ਸ਼ੁਰੂ ਹੀ ਹੋਇਆ। ਬੱਦਲ ਐਂ ਜਾਂਦਾ ਜੀ ਬਹੁਤ ਨੇੜੇ ਨੇੜੇ ਜਾਂਦਾ ਹੋਵੇ। ਆਹ ਦੇਖੋ। ਇਸ ਵਾਰ ਤਾਂ ਇੰਨਾ ਮੀਂਹ ਪੈ ਰਿਹਾ, ਜਿਹੜੀ ਮੱਕੀ ਸਾਡੇ ਪਿੰਡ ਸਾਰਿਆਂ ਨਾਲੋਂ ਵੱਧ ਹਜੇ ਆਲੇ ਦੁਆਲੇ ਸ਼ਾਇਦ ਵੱਢੀ ਗਈਆਂ ਨੇ, ਸਾਡੇ ਤਾਂ ਬਹੁਤ ਮੱਕੀ ਖੜ੍ਹੀ ਆ। ਮੱਕੀ ਵਾਲਿਆਂ ਦਾ ਬਹੁਤ ਬੁਰਾ ਹਾਲ ਹੋਇਆ ਪਿਆ। ਆਪਣੇ ਵੀ ਖੇਤਾਂ ਦੇ ਵਿੱਚ ਮੱਕੀ ਉੱਕਣੇ ਖੜ੍ਹੀ ਆ। ਕੱਲ੍ਹ ਪਰਸੋਂ ਗਏ ਸੀਗੇ ਵੱਢਣ ਟਰਾਲੀ ਲੈ ਕੇ ਵੀ ਭਈਆਂ ਤੋਂ ਤੁੜਾ ਕੇ ਕੱਢ ਲਈਏ, ਜਦ ਹੀ ਮੀਂਹ ਆ ਗਿਆ। ਹੁਣ ਅੱਜ ਲੱਗਣਾ ਸੀਗਾ, ਅੱਜ ਫੇਰ ਮੀਂਹ ਆ ਗਿਆ। ਰੋਜ਼ ਹੀ ਮੀਂਹ ਪੈ ਰੋਜ਼ ਹੀ ਮੀਂਹ, ਤਕਰੀਬਨ ਰੋਜ਼ ਹੀ ਮੀਂਹ ਪੈਂਦਾ, ਚਾਹੇ ਸਵੇਰ ਨੂੰ ਆ ਜਾਵੇ, ਸ਼ਾਮ ਨੂੰ ਆ ਜਾਵੇ। ਹਾਂ ਦੇਖੋ, ਇਹ ਮੀਂਹ ਤੋਂ ਡਰਦੀ ਆ ਗਟਾਰ ਵੀ, ਇੱਥੇ ਬੈਠ ਗਈ ਸੀ ਆ ਕੇ। ਜੀ, ਦੇਖੋ ਕਿੰਨੀ ਜ਼ੋਰ ਨਾਲ ਮੀਂਹ ਆਇਆ। ਵਾਓ।
ਮੇਰਾ ਗੇਟ ਖੁੱਲ੍ਹਾ। ਕੋਠੇ ਤੋਂ ਪੰਤਾਲਾ ਐਂ ਚੱਲਦਾ ਜੀ ਜਿਵੇਂ ਮੋਟਰ ਚੱਲਦੀ ਹੁੰਦੀ ਆ, ਤਿੰਨ ਵੀ ਮੋਟਰ ਚੱਲਦੀ ਆ, ਇੰਨਾ ਪਾਣੀ ਨਿਕਲ ਰਿਹਾ ਕੋਠੇ ਤੋਂ। ਅੱਜ ਦਾ ਮੀਂਹ ਤਾਂ ਤਕਰੀਬਨ ਇੱਕ ਸਾਈਡ ਇੱਧਰ ਸਾਰੇ ਪੰਜਾਬ 'ਚ ਹੀ ਲਾਊਗਾ, ਕਿਉਂਕਿ ਮੀਂਹ ਬਹੁਤ ਪੈ ਰਿਹਾ। ਇੱਧਰ ਖਿੜਕੀ ਹੋ ਗਈਆਂ ਜਿਹਦੇ
ਮੀਂਹ 'ਚ ਤਾਰਾਂ ਸ਼ਾਰਟ ਹੋ ਗਈਆਂ। Oh my God, ਕਿੰਨੀ, ਹਾਏ, ਮੀਂਹ ਦੇ ਵਿੱਚ ਤਾਰਾਂ short. Oh my God, oh my God, ਹਾਏ ਵਾਹਿਗੁਰੂ ਜੀ, ਵਾਹਿਗੁਰੂ ਜੀ। ਕੋਈ ਥੱਲੇ ਤਾਂ ਨਹੀਂ ਹੈਗਾ?
ਨਹੀਂ, ਉਹ ਨਿਆਣੇ ਖੇਡਦੇ ਸੀ, ਭੱਜ ਗਏ ਪਹਿਲਾਂ, ਅੰਦਰ ਖੇਡਦੇ ਸੀ।
ਵਧੀਆ ਬਚਾਅ ਹੋ ਗਿਆ ਹੈ ਨਾ।
ਆਹ ਧੂੰਆਂ ਹੀ ਧੂੰਆਂ ਹੋ ਗਿਆ ਉੱਪਰ,
ਹਾਏ, ਧੂੰਆਂ ਹੀ ਧੂੰਆਂ ਹੋ ਗਿਆ। ਲੈ ਦੇਖੋ, ਧੂੰਆਂ ਹੀ ਕਿੰਨਾ ਹੋ ਗਿਆ,
ਜਲ ਗਈ
ਜਲ ਗਿਆ ਸਾਰਾ। ਦੇਖੋ, ਧੂੰਆਂ ਹੀ ਧੂੰਆਂ ਹੋ ਗਿਆ।
ਤਾਰ ਜਲ ਗਈ ਕਿਸੇ ਦੀ।